ਹਾਂਜੀ ਦੋਸਤੋ, ਸਵਾਗਤ ਹੈ ਜੀ। ਤੇ ਇਹ ਜਿਹੜੇ ਤਿੰਨ ਨੁਸਖੇ ਜਿਹੜੇ ਨੇ ਸਾਹਮਣੇ ਪਏ ਨੇ ਤੁਹਾਡੇ, ਤੇ ਕਿਸੇ ਵੀ ਪੰਸਾਰੀ ਦੀ ਦੁਕਾਨ ਤੋਂ ਬੜੇ ਸੌਖੇ ਢੰਗ ਨਾਲ ਇਹ ਮਿਲ ਜਾਂਦੇ ਨੇ। ਤੇ ਪਹਿਲਾਂ ਇਹਨਾਂ ਦੀ ਆਪਾਂ ਤੁਹਾਨੂੰ ਦੱਸ ਦਈਏ, ਇਹਨਾਂ ਦੀ ਜਾਣਕਾਰੀ ਦੇ ਦਈਏ। ਇਹ ਹੈਗਾ ਜੀ ਖੁਰਮਾਨੀ, ਖੁਬਾਨੀ ਵੀ ਕਿਹਾ ਜਾਂਦਾ ਇਸ ਨੂੰ। ਤੇ ਇਸ ਤੋਂ ਇਲਾਵਾ ਇਹ ਹੈਗਾ ਜੀ ਅੰਜੀਰ ਫਲ, ਤੇ ਇਹ ਹੈਗੇ ਨੇ ਜੀ ਆਲੂ ਬੁਖਾਰੇ। ਇਹ ਵੀ ਪੰਸਾਰੀ ਦੀ ਦੁਕਾਨ ਤੋਂ ਬੜੇ ਸੌਖੇ ਮਿਲ ਜਾਂਦੇ ਨੇ। ਤੇ ਹੁਣ ਇਹ ਗੱਲ ਕਰਦੇ ਹਾਂ ਵੀ ਇਹਨਾਂ ਦਾ ਫਾਇਦਾ ਕੀ ਹੈ। ਤੇ ਦੋਸਤੋ, ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਵੋ ਤਾਂ ਕਿ ਹਰ ਨਵੀਂ ਜਾਣਕਾਰੀ ਜਿਹੜੀ ਸਭ ਤੋਂ ਪਹਿਲਾਂ ਤੁਹਾਡੇ ਤੱਕ ਪਹੁੰਚ ਸਕੇ। ਸੋ ਦੋਸਤੋ, ਆਮ ਤੌਰ 'ਤੇ ਜਿਹੜਾ ਗੰਭੀਰ ਰੋਗ ਹੈ ਉਹ ਹੈਗਾ ਜੀ ਸਭ ਤੋਂ ਵੱਡਾ ਕਮਰ ਦਰਦ ਦਾ, ਜੋੜਾਂ ਦੇ ਦਰਦ, ਗੋਡਿਆਂ ਦੇ, ਮੋਢਿਆਂ ਦੇ ਦਰਦ, ਤੇ ਉਹਨਾਂ ਨੂੰ ਇਹ ਜੜ੍ਹ ਤੋਂ ਖਤਮ ਕਰਦਾ। ਤੇ ਇਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ ਇਸ ਨੁਸਖੇ ਦਾ ਖਾਸ ਤੌਰ 'ਤੇ, ਤੇ ਇਹ ਸੌਖਿਆਂ ਬਾਜ਼ਾਰ 'ਚੋਂ ਪੰਸਾਰੀ ਤੋਂ ਮਿਲ ਜਾਂਦੇ ਨੇ। ਤੇ ਇਸ ਤੋਂ ਇਲਾਵਾ ਯਾਦਾਸ਼ਤ ਦੀ ਕਮਜ਼ੋਰੀ ਤੇ ਪੇਟ ਦਾ ਹਰ ਟਾਈਮ ਫੁੱਲਿਆ ਫੁੱਲਿਆ ਰਹਿਣਾ, ਪੇਟ 'ਚ ਅਫਾਰਾ ਰਹਿਣਾ, ਤੇ ਇਸ ਤੋਂ ਇਲਾਵਾ ਜਿਹੜੇ ਅੰਤੜੀਆਂ ਦੇ ਗੰਭੀਰ ਰੋਗ ਨੇ ਉਹਨਾਂ ਨੂੰ ਵੀ ਇਹ ਬਹੁਤ ਹੀ ਜਲਦੀ ਜਿਹੜਾ ਠੀਕ ਕਰਦਾ ਅਤੇ ਬੜਾ ਅਚੂਕ ਇਸ ਦਾ ਇਹ ਇਲਾਜ ਹੈ। ਤੇ ਹੁਣ ਤੁਹਾਨੂੰ ਇਸ ਦੀ ਵਰਤੋਂ ਦਾ ਢੰਗ ਦੱਸਦੇ ਹਾਂ। ਇਹ ਇੱਕ ਖੁਰਬਾਨੀ ਰਾਤ ਨੂੰ ਸੌਣ ਵੇਲੇ ਜਦੋਂ ਆਪਾਂ ਕੋਸਾ ਗਰਮ ਦੁੱਧ ਪੀਂਦੇ ਹਾਂ ਆਮ ਤੌਰ 'ਤੇ, ਤੇ ਇੱਕ ਖੁਰਮਾਨੀ, ਇੱਕ ਇਹ ਅੰਜੀਰ ਫਲ, ਇਹ ਇੱਕ ਇੱਕ ਲੈਣੇ ਨੇ। ਤੇ ਇਹ ਜਿਹੜੇ ਨੇ ਆਲੂ ਬੁਖਾਰੇ ਨੇ, ਇਹ ਦੋ ਜਾਂ ਤਿੰਨ ਪੀਸ ਆਪਾਂ ਲੈ ਸਕਦੇ ਹਾਂ। ਤੇ ਇਹਨਾਂ ਦੇ ਵਿੱਚ ਜਿਹੜੀ ਇਹ ਗਿਟਕ ਖਾਂਦੇ ਸਮੇਂ ਉਹ ਕੱਢ ਦੇਣੀ ਹੈ, ਤੇ ਉਸ ਤੋਂ ਬਾਅਦ 'ਚ ਜਿਹੜੇ ਆਲੂ ਬੁਖਾਰੇ ਨੇ ਇਹਨਾਂ ਦੇ ਵੀ ਗਿਟਕਾਂ ਕੱਢ ਦੇਣੀਆਂ ਨੇ, ਤੇ ਇਹਨਾਂ ਦੀ ਆਪਾਂ ਵਰਤੋਂ ਕਰਨੀ ਹੈ। ਤੇ ਪਰਮਾਤਮਾ ਨੇ ਚਾਹਿਆ ਤਾਂ ਜਿਹੜਾ ਤੁਹਾਡਾ ਕਮਰ ਦਰਦ ਜਿਹੜੀ ਹੁੰਦੀ ਰਹਿੰਦੀ ਹੈ, ਜੋੜਾਂ ਦੇ ਤੇ ਇਹ ਜਿਹੜੇ ਦਰਦ ਨੇ ਉਹਨਾਂ ਤੋਂ ਜਲਦੀ ਨਿਜਾਤ ਦਿਵਾਉਂਦਾ ਜਿਹੜਾ ਫਾਰਮੂਲਾ। ਤੇ ਇਹ ਦੋ ਮਹੀਨੇ ਲਗਾਤਾਰ ਆਪਾਂ ਇਹ ਕੋਰਸ ਕਰਨਾ, ਇਸ ਦਾ ਕੋਈ ਵੀ ਸਾਈਡ ਇਫੈਕਟ ਨਹੀਂ, ਨਾ ਇਹ ਗਰਮ ਨੇ, ਨਾ ਇਹ ਠੰਡੇ, ਤੇ ਨਾ ਹੀ ਹੋਰ ਇਹਨਾਂ ਦੇ ਵਿੱਚ ਇਹ ਜਿਹੜੀ ਇਹ ਆਮ ਤੌਰ 'ਤੇ ਆਪਾਂ ਨੂੰ ਲੱਗਦਾ ਕਿ ਖਟਾਈ ਹੈ, ਪਰ ਜਦੋਂ ਇਹਨਾਂ ਤਿੰਨਾਂ ਦਾ ਮਿਸ਼ਰਣ ਬਣਦਾ ਤੇ ਇਹ ਬਹੁਤ ਹੀ ਲਾਜਵਾਬ ਨੁਸਖਾ ਜਿਹੜਾ ਤਿਆਰ ਹੋ ਜਾਂਦਾ। ਤੇ ਦੋਸਤੋ, ਇੱਕ ਗੱਲ ਦਾ ਹੋਰ ਧਿਆਨ ਰੱਖਣਾ, ਇੱਕ ਖੁਰਬਾਨੀ, ਇੱਕ ਅੰਜੀਰ ਫਲ ਤੇ ਦੋ ਜਾਂ ਤਿੰਨ ਪੀਸ ਆਲੂ ਬੁਖਾਰੇ ਗਰਮ ਦੁੱਧ ਨਾਲ ਲੈਣੇ ਨੇ ਰਾਤ ਨੂੰ ਸੌਣ ਵੇਲੇ। ਤੇ ਉਸ ਤੋਂ ਬਾਅਦ 'ਚ ਕੋਈ ਵੀ ਚੀਜ਼ ਦੀ ਵਰਤੋਂ ਨਹੀਂ ਕਰਨੀ, ਕੁਛ ਵੀ ਖਾਣਾ ਪੀਣਾ ਨਹੀਂ ਅਗਲੇ ਦੋ ਤਿੰਨ ਘੰਟੇ ਵਾਸਤੇ। ਸੋ ਇਹ ਸੀ ਜਾਣਕਾਰੀ, ਤੇ ਤੁਹਾਨੂੰ ਜਾਣਕਾਰੀ ਕਿਵੇਂ ਲੱਗੀ ਕਮੈਂਟ ਕਰਕੇ ਜ਼ਰੂਰ ਦੱਸਿਓ। ਬਹੁਤ ਬਹੁਤ ਧੰਨਵਾਦ।